ਆ ਨਾਮ ਹੈ ਤੁਹਾਡਾ ਮੇਰਾ ਨਾਮ ਸੁਰਨਜੀਤ ਸਿੰਘ ਆ ਜੀ ਇਹ ਕਿਹੜਾ ਕਿੱਥੋਂ ਦੇ ਰਹਿਣ ਵਾਲੇ ਹੋ ਮੋਲਡ ਦੇ ਸੇ ਰਹਿਣ ਵਾਲੇ ਠੀਕ ਆ ਜੀ ਇਹ ਦਰੱਖਤ ਕਤਲ ਕਰ ਦਿੱਤੇ ਗਏ ਆ ਪ੍ਰਸ਼ਾਸਨ ਵੱਲੋਂ ਕੀ ਕਾਰਨ ਤੁਹਾਨੂੰ ਦੱਸਿਆ ਗਿਆ ਜੀ ਭਾਜੀ ਹੀ ਕਹੇ ਤੇ ਕਮਰਸ਼ੀਅਲ ਸ਼ੀਟ ਬਣਨੀ ਕੋਈ ਫੂਡ ਸ਼ੀਟ ਬਣਵਾ ਸਕੇ ਹੈ ਜੀ ਬੱਚੇ ਦੇ ਓਬਜੀ ਓਬਸਟੀ ਇੰਨੀ ਜ਼ਿਆਦਾ ਹੈ ਬੱਚੇ 버ਗਰ ਖਾ ਕੇ ਪੀਜ਼ਾ ਖਾ ਕੇ ਜਾਂ ਹੋਰ ਵੀ ਤਰ ਜੰਕ ਫੂਡ ਖਾ ਕੇ ਸਾਡੇ ਤਾਂ ਉੱਧੇ ਹੀ ਜਿਹੜਾ ਬੱਚੇ ਆ ਉਹਨਾਂ ਵਾਸਤੇ ਕਿੰਨੀਆਂ ਬਿਮਾਰੀਆਂ ਇਹਦਾ ਇਨਵੀਟੇਸ਼ਨ ਟੂ ਸਾਰੀਆਂ ਡਿਜ਼ੀਜ਼ ਨੂੰ ਹੈ ਜੀ ਦੇਖੋ ਇੱਕ ਤੁਸੀਂ ਜੰਕ ਸ਼ੀਟ ਵਾਸਤੇ ਜਾਂ ਕਮਰਸ਼ੀਅਲ ਸਟਰੀਟ ਵਾਸਤੇ ਤੁਸੀਂ 200 ਹਜ਼ਾਰ ਰੁਪਏ ਦਾ ਦਰਖਤ ਮਤਲਬ ਕਿੰਨੇ ਹਜ਼ਾਰ ਬੱਜੇ ਦੀ ਆਕਸੀਜਨ ਤੁਸੀਂ ਗਵਾਚੀ ਪਰ ਤੁਸੀਂ ਕਿੰਨਾ ਵੱਡਾ ਇਹ ਤਾਂ ਸਾਰੇ ਜਿਹੜੇ ਆਫੀਸਰਸ ਇਹਦੇ ਵਾਸਤੇ ਕਲਪੇਟਾ ਉਹਨਾਂ ਤੇ ਇਹਦਾ ਕੇਸ ਜਿਸਣਾ ਜੀਆ ਸਰ ਬਹੁਤ ਜ਼ਿਆਦਾ ਦਰਖਤ ਬਣ ਵੀ ਰਹੀ ਹੈ ਤਾਂ ਦਰਖਤਾਂ ਦਾ ਕੀ ਦਰਖਤ ਸਰ ਕੋਈ ਮਤਲਬ ਬਿਲਕੁਲ ਨਹੀਂ ਹੈ ਸਰ ਦਰਖਤ ਇਹ ਦਰਖਤ 200 200 ਪਰ 250 ਰੁਪਏ ਦਾ ਮੰਨ ਰਖਤਾ ਸਾਡੇ ਜਾਨ ਤੋਂ ਸਾਡੀਆਂ ਦੋ ਪੀੜੀਆਂ ਬਾਅਦ ਵੀ ਦਰਖਤ ਨਹੀਂ ਬਟ ਇੰਨੇ ਵੱਡੇ ਹੋਣੇ ਆ ਤੁਸੀਂ ਛੋਟੇ ਛੋਟੇ ਦਰਖਤ ਲਾ ਰਹੇ ਹੋ 500 ਹਜ਼ਾਰ 2000 10000 ਮੈਂ ਕਹਿੰ ਇੱਥੇ ਬੱਚਾ ਬੱਚੇ ਬੱਚਿਆਂ ਦਾ ਸਕੂਲ ਆ ਹਰਕਿਸ਼ਨ ਪਬਲਿਕ ਸਕੂਲ ਬੱਚੇ ਦੇ ਪੇਰੈਂਟ ਖੜੇ ਹੁੰਦੇ ਆ ਛਾਵੇਂ ਆ ਕੇ ਬੱਚੇ ਧੁੱਪ ਚ ਖੜੇ ਹੁੰਦੇ ਆ ਬੱਚੇ ਖੜੇ ਕਿੰਨਾ ਇੱਥੇ ਆਕਸੀਜਨ ਕਿੰਨੀ ਨਿਕਲਦੀ ਆ ਕਿੰਨੀ ਆਕਸੀਜਨ ਅਸੀਂ ਕੋਰੋਨਾ ਹੀ ਦੇਖਿਆ ਆਕਸੀਜਨ ਦੀ ਮਾਤਰਾ ਕਿੰਨੀ ਆ ਸਾਰੀ ਦੁਨੀਆ ਨੇ ਦੇਖਿਆ ਸਭ ਨੇ ਦੇਖਿਆ ਫਿਰ ਫੇਰ ਅਸੀਂ ਇੱਕ ਸੂਖ ਸ਼ੀਰਡ ਵਾਸਤੇ ਮੈਂ ਕਹਿੰਦਾ ਮਤਲਬ ਤੁਸੀਂ ਜੰਗ ਫੂਡ ਵਾਸਤੇ ਤੁਸੀਂ ਇੱਕ ਦਰਖਤ ਕੱਟ ਰਹੇ ਹੋ ਤੁਸੀਂ ਕਿੰਨੀ ਮਾੜੀ ਗੱਲ ਆ ਮੈਂ ਕਹਿੰਦਾ ਡਿਸਗਸਿੰਗ ਅਸੀਂ ਇਸ ਦੇਸ਼ 'ਚ ਰਹਿੰਦੇ ਆ ਜੀ ਸਾਨੂੰ ਸਮਝ ਨਹੀਂ ਆਉਂਦਾ ਕਿ ਕਰਿਉ ਕਿਉਂ ਬੱਚੇ ਲੋਕੀ ਬਾਹਰ ਭੇ ਪੋਚਨ ਵਾਲਾ ਕੋਈ ਇੱਥੇ ਪਰ ਉਹ ਤਾਂ ਪਹਿਲਾਂ ਵੀ ਇੱਥੇ 10 ਤੋਂ 12 ਰੇੜੀਆਂ ਪਹਿਲਾਂ ਵੀ ਪਹਿਲਾਂ ਹੀ ਲੱਗਦੀਆਂ ਪਾਜੀ ਚਲੋ ਲੱਗਦੀਆਂ ਕੋਈ ਤੁਸੀਂ ਇੱਕ 40 ਫੁੱਟ 50 ਫੁੱਟ ਚੌੜੀ ਸੜਕ ਹੈਗੀ ਆ ਇੱਕ ਫੁੱਟ ਤੁਸੀਂ 200 ਸਾਰੇ ਪੁਰਾਣੇ ਦਰਖਤ ਕੱਢ ਦੋਗੇ ਤੁਸੀਂ ਉਹ ਵੀ ਤੁਸੀਂ ਕਿੰਨੇ ਸਾਡੇ ਪੁਰਾਣੇ ਦਰਖਤ ਕਿੰਨਿਆ ਕਿੰਨਾ ਵੱਡਾ ਕੋਈ ਸੋਚਿਆ ਨਹੀਂ ਕੋਈ ਨਹੀਂ ਕੋਈ ਪੁੱਛਿਆ ਨਹੀਂ ਮਤਲਬ ਕਿਸ ਨੂੰ ਹੈ ਹੀ ਨਹੀਂ ਮਤਲਬ ਤੁਸੀਂ ਖਬਰ ਲਾਉਂਦੇ ਤੁਸੀਂ 10000 ਦਰਖਤ ਲਾਤਾ ਹੈ ਨਵੀਂ ਪਲਾਂਟੇਸ਼ਨ ਕਰੋ ਜੀ ਸਾਡੀ ਆ ਪਾਲਸੀ ਨਵੀਂ ਕਰੋ ਪੁਰਾਣੇ ਦੀ ਕੋਈ ਕਟਣ ਦੀ ਉਹ ਨਾ ਕੋ ਨੈਸ਼ਨਲ ਹਾਈਵੇ ਨਾ ਕੋ ਸਟੇਟ ਰੋਡ ਹੈ ਕਿ ਜੰਕ ਫੂਡ ਵਾਸਤੇ ਇੱਕ ਤੁਸੀਂ ਉਹਦੇ ਵਾਸਤੇ ਤੁਸੀਂ ਯਾਹ ਦਰਖਤ ਦੋ ਸਾਲ ਨੂੰ ਡਿਸਕਸਿੰਗ ਕੀ ਆ ਨਾਮ ਸਰ ਮੇਰਾ ਪਵਿੱਤਰਦੀਪ ਸਿੰਘ ਜੀ ਐਮਸੀ ਸਾਹਿਬ ਜੀ ਬਿਲਕੁਲ 24 ਨੰਬਰ ਵਾਰਡ ਦੇ ਕੌਂਸਲਰ ਰਹੇ ਸੀ ਜੀ ਪਵਿੱਤਰ ਜੀ ਕਿਵੇਂ ਵੇਖਦੇ ਹੋ ਪ੍ਰਸ਼ਾਸਨ ਵੱਲੋਂ ਜਿਹੜੇ ਦਰਖਤ ਕਤਲ ਕੀਤੇ ਜਾ ਰਹੇ ਨੇ ਇੱਕ ਪਾਸੇ ਮੁੱਖ ਮੰਤਰੀ ਵਰਨ ਹਾਊਸੋਂ ਮੋਕੇ ਇੱਕ ਬੂਟਾ ਲਾਉਣ ਇਥੇ ਪੁੰਚ ਸੀ ਤਾਂ ਜਾ ਲੱਖਾਂ ਦੇ ਦਰਖਤ ਹੈ ਜਿਹੜਾ ਕਤਲ ਕਰ ਦਿੱਤੇ ਗਏ ਨੇ ਦੇਖੋ ਮੈਂ ਤੁਹਾਡੇ ਕੈਮਰੇ ਦੇ ਥਰੂ ਪੂਰਾ ਹੁਸ਼ਿਆਰਪੁਰიან ਨੂੰ ਦੱਸਣਾ ਚਾਹੁੰਦਾ ਪੀ ਜਦੋਂ ਇਹ ਮਤਾ ਕਾਰਪੋਰੇਸ਼ਨ ਦੇ ਵਿੱਚ ਲਿਆਂਦਾ ਗਿਆ ਸੀ ਸਾਡੇ ਸਾਰੇ ਕਾਂਗਰਸ ਦੇ ਐਮਪੀ ਕਾਉਂਸਲਰਸ ਨੇ ਐਮਸੀ ਆਨਰੇ ਦਾ ਬਾਈਕਾਟ ਕੀਤਾ ਸੀ ਉਹ ਸਾਨੂੰ ਇਹ ਸ਼ਵਾਸਨ ਦਵਾਇਆ ਗਿਆ ਸੀ ਅਸੀਂ ਬੂਟੇ ਨਹੀਂ ਵੱਡਾਂਗੇ ਅਸੀਂ ਬੂਟੇ ਨੂੰ ਜਾਂ ਆਪਾਂ ਇੰਜੀਨੀਅਰਿੰਗ ਕਹਿੰਦੇ ਇਦਾਂ ਦੀ ਡਿਜ਼ਾਈਨ ਕਰਾਂਗੇ ਵੀ ਜਿਹੜੇ ਨਾ ਬੂਟੇ ਨੂੰ ਹਾਮਨਾ ਹੋਵੇ ਅਸੀਂ ਕਹਿੰਦੇ ਸਾਈਡਾਂ ਤੋਂ ਰਸਤਾ ਲੈਣਾ ਹੈਗਾ ਜਿਹੜੇ ਘਰ ਵਾਲੇ ਆ ਗੱਭਿਓ ਅਸੀਂ ਫੂਡ ਸਟਰੀਟ ਬਣਾ ਕੇ ਬਰਮ ਲਾ ਕੇ ਤਾਂ ਦੋ ਮਤਲਬ ਫੋਰ ਲੇਨ ਟਾਈਪ ਜੀ ਇਹਨਾਂ ਨੂੰ ਕਰਨਾ ਸੀ ਉਹ ਸਾਨੂੰ ਉਹਨਾਂ ਨੇ ਇਹੀ ਕਿਹਾ ਸੀ ਕਿ ਅਸੀਂ ਜਿਹੜਾ ਆ ਇਨੂੰ ਉਹ ਨਹੀਂ ਕਰਾਂਗੇ ਜਿਹੜੇ ਬੂਟੇ ਆ ਉਹਨਾਂ ਨੂੰ ਵੱਡਾਂਗੇ ਨਹੀਂ ਉਹ ਸਭ ਤੋਂ ਦੇਖੋ ਹਾਸੋ ਹੀ ਨਹੀਂ ਗੱਲ ਇਹ ਹੈ ਬੂਟੇ ਵੱਢਦੇ ਡੀਐਫਓ ਨੂੰ ਪਤਾ ਹੀ ਨਹੀਂ ਨਾ ਰੇਂਜ ਆਫੀਸਰ ਨੂੰ ਪਤਾ ਕਹਿੰਦੇ ਸਾਨੂੰ ਪਤਾ ਹੀ ਨਹੀਂ ਬੂਟੇ ਵੱਢੇ ਆ ਸੋ ਹੁਣ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਾਰਪੋਰੇਸ਼ਨ ਨੂੰ ਕਿ ਜਿੰਨੇ ਕੁ ਬਚ ਗਏ ਜਿੰਨੇ ਕੁ ਤੁਸੀਂ ਵੱਢ ਲਏ ਆ ਔਰ ਜਿੰਨੇ ਕੁ ਬਚ ਗਏ ਆ ਪੈ ਇਹਨਾਂ ਨੂੰ ਬਚਾਈਏ ਔਰ ਪੂਰੇ ਹੁਸ਼ਾਰਪੁਰ ਨੂੰ ਅਪੀਲ ਕਰਦਾ ਕਿਉਂਕਿ ਜਿੱਦਾਂ ਹੁਣ ਇੱਥੋਂ ਪਹਿਲਾਂ ਬੁਲਾਰੇ ਦੱਸ ਕੇ ਗਏ ਜਿਹੜੇ ਇੱਥੇ ਲੋਕਲ ਕਹਿਣ ਵਾਲੇ ਆ ਕਿ ਸਾਡੇ ਜਨਮ ਤੋਂ ਵੀ ਪਹਿਲਾਂ ਦੇ ਆ ਔਰ ਪਿੱਛੇ ਤੁਸੀਂ ਸਕੂਲ ਦੇਖ ਸਕਦੇ ਆ ਇੱਥ ਇਥੇ ਪੇਰੈਂਟਸ ਲੈਣ ਆਉਂਦੇ ਸੀਗੇ ਅੱਧਾ ਅੱਧਾ ਘੰਟਾ ਕਈ ਵਾਰ ਵੇਟ ਕਰਨੀ ਪੈਂਦੀ ਕਿ ਕਈ ਵਾਰ 10 ਮਿੰਟ ਵੇਟ ਕਰਨੀ ਪੈਂਦੀ ਸੀ ਔਰ ਬੜਾ ਹੀ ਮਾੜਾ ਹਰਕਤ ਕੀਤੀ ਹੈ ਦੇਖੋ ਸਭ ਤੋਂ ਮਾੜੀ ਜਿਹੜੀ ਮਾੜੀ ਗੱਲ ਇਹ ਆ ਵੀ ਪੜੀ ਇਹ ਜਿਹੜਾ ਵੀ ਮਤਾਂ ਲੈ ਕੇ ਆਉਂਦੇ ਲੈ ਕੇ ਟੇਬਲ ਆਈਟਮ ਚ ਆਉਂਦੇ ਚੋਰ ਤਰੀਕੇ ਦੇ ਨਾਲ ਹੁਣ ਜਿਹੜੇ ਬੂਟੇ ਵੱਡੇ ਕਿਸ ਖਾਤੇ ਥੋੜੋ ਬਾਰ ਬਾਰ ਵੇਚ ਕੇ ਹੋ ਜਾਣਾ ਇਹਨਾਂ ਨੇ ਕਿੱਥੇ ਇਹਨਾਂ ਦਾ ਕੋਈ ਹਿਸਾਬ ਕਿਤਾਬ ਕਰਨ ਵਾਲਾ ਨਹੀਂ ਹੈਗਾ ਤੁਸੀਂ ਦੇਖੋ ਪਬਲਿਕ ਕਿੰਨੀ ਖਰਾਬ ਹੁੰਦੀ ਪਈ ਆ ਭਜੀ ਕੀ ਨਾਮ ਹੈ ਜੀ ਮੇਰਾ ਨਾਮ ਬਵਿੰਦਰ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਜੀ ਮੈਂ ਲੋਕਲ ਸ਼ਾਹਪੂਰੀ ਠੀਕ ਹੈ ਕਿਵੇਂ ਵੇਖਦੇ ਹੋ ਪ੍ਰਸ਼ਾਸਨ ਦੇ ਇਸ ਕਦਮ ਨੂੰ ਜਿਹੜਾ ਉਹਨਾਂ ਵੱਲੋਂ ਕੁੱਤਰਾ ਤੱਕ ਹਾਨ ਕੀਤਾ ਜਾ ਰਿਹਾ ਹੈ ਇੱਕ ਪਾਸੇ ਸਰਕਾਰ ਕਹਿੰਦੀ ਹੈ ਬੂਟੇ ਲਾਓ ਰੁੱਖ ਲਗਾਓ ਤਾਂ ਸਾਰਿਆਂ ਨੂੰ ਪ੍ਰੇਰਣਾ ਵੀ ਦਿੱਤੀ ਜਾ ਰਹੀ ਹੈ ਦੂਜੇ ਪਾਸੇ ਖੋਦ ਦੇ ਕਤਲ ਕਰ ਰਹੇ ਨੇ ਬੂਟਿਆਂ ਦਾ ਬਿਲਕੁਲ ਜੀ ਇਹ ਦਰਤ ਜਿਹੜੇ ਬਹੁਤ ਜ਼ਿਆਦਾ ਪੁਰਾਣੇ ਲੱਗੇ ਹੋਏ ਸੀਗੇ ਨਾਲੇ ਇਹਦੇ ਨਾਲ ਸਾਰਿਆਂ ਨੂੰ ਛਾਂ ਮਿਲਦੀ ਸੀ ਸਾਡਾ ਸਕੂਲ ਹੈਗਾ ਇਹ ਸਕੂਲ ਨੂੰ ਦੇਖੋ ਹੁਣ ਅਗਲੇ ਸਾਲ ਇੰਨੀ ਪ੍ਰੋਬਲਮ ਆ ਗਈ ਕਿਉਂਕਿ ਸਾਰੇ ਦਰਤ ਜਿਹੜੇ ਸਾਰੇ ਉਹ ਕੱਢ ਦਿੱਤੇ ਗਏ ਆਗੇ ਪ੍ਰੋਬਲਮ ਤਾਂ ਹੈਗੀ ਐ ਬਹੁਤ ਵੱਡੀ ਸੋਗੀ ਨੂੰ ਪਹਿਲਾਂ ਰੀਮਡ ਕਰਨਾ ਚਾਹੀਦਾ ਸੀਗਾ ਇਹ ਕਿਤੇ ਹੋਪਲਾ ਰੁੱਖ ਤੇ ਹੋਰ ਲਗਾਉਂਦੇ ਫਿਰ ਜਾਂ ਇਹ ਪੈਸੀ ਬੜੀ ਖੁੱਲੀ ਜਗ੍ਹਾ ਸੀ ਦੋਨੇ ਪਾਸੇ ਕੋਰੋਨਾ ਦੀ ਮਹਾਮਾਰੀ ਆਈ ਆਕਸੀਜਨ ਦਾ ਵੀ ਉਦੋਂ ਕਾਰ ਪੈਣਾ ਸ਼ੁਰੂ ਹੋ ਗਿਆ ਸੀਗਾ ਕਿਦਾਂ ਸਿਕਿਉਰਟੀਆ ਲਾ ਲੱਗੇ ਪੁਲਿਸ ਦੀਆਂ ਗੱਡੀਆਂ ਲਾ ਲਾ ਕੇ ਆਕਸੀਜਨ ਲਿਆਂਦੀ ਜਾ ਰਹੀ ਸੀ ਫਿਰ ਨਹੀਂ ਸਰਕਾਰ ਨੂੰ ਅਕਲ ਪ੍ਰਸ਼ਾਸਨ ਨੂੰ ਅਕਲ ਆਈ ਜੀ ਸਰ ਜਿੰਨੀ ਜਗ੍ਹਾ ਸੀ ਦੋਨੇ ਪਾਸੇ ਵਨਵੇ ਰੋਡ ਉਹਦੀ ਬਣ ਸਕਦੀ ਸੀਗੀ ਇਹਨਾਂ ਪੇੜਾਂ ਨੂੰ ਕੱਟਣ ਦੀ ਕੋਈ ਲੋੜ ਨਹੀਂ ਸੀਗੀ ਠੀਕ ਹੈ ਨਾ ਜਿਹੜੇ ਇਹਨਾਂ ਨੇ ਸਾਈਨ ਵੀ ਲਗਾਏ ਹੋਏ ਆ ਸੜਕ ਉਹਦੀ ਵਿਚੀ ਬੰਨੀ ਸੀਗੀ ਪਰ ਚਲੋ ਹੁਣ ਇਹ ਠੀਕ ਸਰਕਾਰ ਨੂੰ ਅਸੀਂ ਕੀ ਐਸਾ ਦੇ ਅਸੀਂ ਸਹੀ ਅਪੀਲ ਕਰਾਂਗੇ ਕਿ ਵੀ ਹਾਂਜੀ ਜਿਹੜੇ ਬਾਕੀ ਪੇ ਬਚੇ ਆ ਪੇੜ ਉਹਨਾਂ ਨੂੰ ਨਾ ਕਟਿਆ ਜਾਵੇ ਇਹੀ ਸਾਡੀ ਅਪੀਲ ਹੈ ਜੀ ਸਰ ਕਹਾਂ ਰਹਾ ਮੈਂ ਤੁਹਾਡਾ ਸਦੀਸ਼ ਕੁਮਾਰ ਸਾਨੀ ਇਗਰਾਨ ਇੰਜੀਨੀਅਰ ਨਿਸਪਨ ਕਾਪਰਫੀ ਇੱਕ ਨਗਰ ਨਗਮ ਪ੍ਰੋਜੈਕਟ ਲੈ ਆ ਮਾਡਰ ਟਾਊਨ ਦੇ ਵਿੱਚ ਫੂਡ ਸਟ੍ਰੀਟ ਬਣਾਉਣ ਦਾ ਕੀ ਪ੍ਰੋਜੈਕਟ ਚੱਲ ਰਿਹਾ ਹੈ ਤੇ ਮਾਡਰ ਟਾਊਨ ਜਿਹੜਾ ਸਪੋਰਟ ਸਟ੍ਰੀਟ ਦਾ ਕੰਮ ਸੀ ਪ੍ਰੋਜੈਕਟ ਚੱਲ ਰਿਹਾ ਹੈ ਉਦੇ ਵਿੱਚ ਰੋਡ ਵਾਈਡਿੰਗ ਹੋਏਗੀ ਫੁੱਟਬਾਲ ਫਰਨਗੇ ਸੈਂਟਰ ਵਰਕ ਬਣੇਗਾ ਪੈਂਸਿਲ ਲਾਈਟਾਂ ਲੱਗਣਗੀਆਂ ਤੇ ਸੜਕ ਦੋਨੋਂ ਪਾਸੇ ਸੜਕ ਜਿਹੜੀ ਆ ਉੱਤੇ ਪੀਸੀ ਪਾਈ ਜਾਏਗੀ ਇੱਥੇ ਕੁਝ ਕੰਮ ਨਦਰ ਨਿਕਾ ਨੂੰ ਉਹਨਾਂ ਕਿੱਥੇ ਜਾਂਦੇ ਤੇ ਕੁਝ ਸੀਐਸਆਰ ਚ ਕੀਤਾ ਜਾਂਦਾ ਠੀਕ ਹੈ ਨਦਰ ਨਿਕਾ ਨੂੰ ਸੜਕ ਤੇ ਲੁਕਪਨ ਦਾ ਕੰਮ ਕੀਤਾ ਜਾ ਰਿਹਾ ਤੇ ਇੱਕ ਉੱਤੇ ਦੇਖਣ ਦੇ ਵਿੱਚ ਆਇਆ ਬਹੁਤ ਵੱਡੇ ਪੱਧਰ ਤੇ ਜਿਹੜਾ ਦਰਖਤਾਂ ਦਾ ਜਾਇਕ ਕੁਦਰਤ ਦਾ ਉੱਤੇ ਕਤਲ ਕੀਤਾ ਜਾ ਰਿਹਾ ਸਰੋਂ ਕਿੰਨਾ ਵੀ ਜ਼ਰੂਰੀ ਸੀਗਾ ਕਿ ਫੂਡ ਸਟਰੀਟ ਬਣਾਉਣ ਲਈ ਇੱਕ ਪ੍ਰੋਜੈਕਟ ਨੂੰ ਪਾਸ ਕਰਨ ਦੇ ਲਈ ਉਹ ਦਰਖਤਾਂ ਦਾ ਕਟਲ ਤੱਕ ਜਿਹੜਾ ਕਰ ਦਿੱਤਾ ਗਿਆ ਜੀ ਦਰਖਤਾਂ ਦੇ ਵੀ ਪ੍ਰਵਾਨਗੀ ਲੈ ਕੇ ਉਹ ਤਾਂ ਉਹ ਦਾ ਜਿਹੜਾ ਫੋਰੈਸਟ ਵਾਲਿਆਂ ਤੋਂ ਪ੍ਰਵਾਨਗੀ ਲੈ ਕੇ ਤੇ ਉਹਦਾ ਰੇਟ ਫਿਕਸ ਕਰਾ ਕੇ ਬੋਲੀ ਕਰਾ ਕੇ ਕਰਵਾਇਆ ਗਿਆ ਤੇ ਉੱਥੇ ਪਲਾਂਟਸ ਵੀ ਲਗਾਏ ਜਾਣਗੇ ਜਿੰਨੇ ਕੱਟੇ ਗਏ ਉਸ ਤੋਂ ਵੱਧ ਪ੍ਰਵਾਨਤ ਸਿੱਟਾਏ ਜਾਣਗੇ ਪਰ ਸਰ ਇਹ ਤੇ ਡੀ ਐਫ ਨਾਲ ਸਾਡੀ ਗੱਲ ਹੋਈ ਹੈ ਰੇਂਜ ਅਫਸਰ ਨਾਲ ਵੀ ਸਾਡੀ ਨਹੀਂ ਤੇ ਨਿਯੁਕਤੀ ਤੇ ਲੋਕ ਸੀਗੇ ਉਹਨਾਂ ਦੀ ਕਈਆਂ ਦੀ ਗੱਲ ਹੋਈ ਹੈ ਉਹ ਕਹਿੰਦੇ ਸਾਨੂੰ ਤਾਂ ਪਤਾ ਤੱਕ ਵੀ ਨਹੀਂ ਹੈ ਕਿ ਇਹ ਦਰਖਤ ਕੱਟੇ ਜਾ ਰਹੇ ਨਿਕਨ ਵੱਲੋਂ ਨਹੀਂ ਉਹਨਾਂ ਨੂੰ ਰੇਟ ਫਿਕਸ ਕਰਾਏ ਗਿਆ ਫੋਰੈਸਟ ਵਾਲਿਆਂ ਨੂੰ ਫਿਰ ਸੋਬਾ ਦਾ ਓਪਨ ਬੋਲੀ ਹੋਈ ਹੈ ਬੋਲੀ ਤੋਂ ਬਾਅਦ ਇਹ ਦਰਖਤ ਕਟਾਏ ਜਾ ਰਹੇ ਹਨ ਮਨਜ਼ੂਰੀ ਲਈ ਹੋਈ ਹੈ ਜੀ ਇੱਕ ਪਾਸੇ ਆਪਾਂ ਐਸੀ ਸਭ ਗੱਲ ਕਰੀਏ ਮੁੱਖ ਮੰਤਰੀ ਭਗਵੰਤ ਮਾਨ ਦੀ ਉਹ ਵਨ ਮਹੋਤਸਵ ਮਨਾਉਣੋਂ ਹੁੰਦੇ ਨੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਵੱਧ ਤੋਂ ਵੱਧ ਬੂਟੇ ਲਾਓ ਪਰ ਦੂਜੇ ਪਾਸੇ ਕਦਰਤ ਦਾ ਕਹਾਣੀ ਕਿੰਨਾ ਕਿ ਜਾਇਜ਼ ਹੈ ਜੀ ਨਗਰ ਨਿਗਮ ਵੱਲੋਂ ਸ਼ਹਿਰ ਦੇ ਵਿੱਚ ਕਾਫੀ ਪਲਾਂਟਸ ਲਗਾਏ ਜਾ ਰਹੇ ਨੇ ਹੁਣ ਵੀ ਕਾਫੀ ਚਾਰ ਪੰਜ ਹਜ਼ਾਰ ਪਲਾਂਟਸ ਨਗਰ ਨਿਗਮ ਨੇ ਲਗਾਇਆ ਤੇ ਉਹ ਸੜਕ ਤੇ ਵੀ ਸੈਂਟਰ ਵਰਚ ਬਣਾਇਆ ਜਾਊਗਾ ਤੇ ਜਿਹੜੇ ਪਲਾਂਟਸ ਹੈ ਤੁਹਾਨੂੰ ਸਾਈਡ ਤੇ ਲਗਾਏ ਜਾਣਗੇ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप